ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਆਏ ਹਾਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਵਧੀਆ ਵਧੀਆ। ਕੀ ਗੱਲ, ਬੜੇ ਦਿਨਾਂ ਬਾਅਦ ਮਾਲ ਲਿਆਂਦਾ ਜੀ ਅੱਜ?
ਤੁਸੀਂ ਨੀ ਦਰਸ਼ਨ ਦਿੰਦੇ ਤੇ ਅਸੀਂ ਤਾਂ ਤੁਹਾਨੂੰ ਰੋਜ਼ ਫੋਨ ਕਰੀਦਾ ਹਰਪ੍ਰੀਤ ਜੀ।
ਮਾਫੀ ਚਾਹੁੰਦੇ ਤੁਹਾਡੇ ਕੋਲੋਂ ਕਿ ਕਾਫੀ ਦਿਨ ਹੋ ਗਏ ਆਇਆ ਹੀ ਨਹੀਂ ਗਿਆ।
ਹਾਂ ਹਾਂ।
ਤੁਹਾਨੂੰ ਪਤਾ ਹੁਣ ਦਿਨ ਥੋੜੇ ਛੋਟੇ ਹੋ ਗਏ, ਧੁੰਦਾਂ ਧੰਦਾ ਕਾਫੀ ਪੈਂਦਾ ਪਈਆਂ ਵਾ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹਰਪ੍ਰੀਤ ਜੀ।
ਤੇ ਹੁਣ ਅੱਜ ਅਸੀਂ ਕਿਹਾ ਕਿ
ਪਰ ਹਰਪ੍ਰੀਤ ਜੀ, ਲੋਕੀ ਵੀਰ ਭਰਾ ਜਿਹੜੇ ਵੀਡੀਓ ਵੇਖਦੇ, ਉਹ ਆਪਾਂ ਨੂੰ ਯਾਦ ਬੜਾ ਕਰਦੇ ਆ। ਤੇ ਮੈਨੂੰ ਪੁੱਛਦੇ ਕੱਲ ਵੀ ਹਰਪ੍ਰੀਤ ਤੇ ਯਾਰ ਭਾ ਤੁਹਾਨੂੰ ਕੀ ਹੋ ਗਿਆ?
ਅੱਛਾ,
ਮੈਂ ਕਿਹਾ ਹੋਇਆ ਕੋਈ ਨਹੀਂ, ਸਾਡਾ ਹਰਪ੍ਰੀਤ ਦਾ ਥੋੜਾ ਟਾਈਮ ਜਿਹਾ ਨਹੀਂ ਲੱਗਣ ਡਿਆ।
ਠੀਕ ਠੀਕ ਹੈ, ਠੀਕ, ਚਲੋ ਕੋਈ ਨਹੀਂ, ਹੁਣ ਆਪਾਂ ਚੱਕਰ ਰੱਖਿਆ ਹੀ ਕਰਨਾ ਅੱਗੇ ਵਾਂਗੂ।
ਹਾਂਜੀ ਹਾਂਜੀ, ਠੀਕ ਹੈ ਹਰਪ੍ਰੀਤ ਜੀ, ਠੀਕ ਹੈ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
99454945 ਜੀ।
ਠੀਕ ਹੈ। ਬਾਕੀ ਇਹ ਹੈ ਕਿ ਭਾਵੇਂ ਵੀਡੀਓ ਪਾਵੇ ਤੇ ਭਾਵੇਂ ਨਾ ਪਾਵੇ, ਮਾਲ ਆਪਣਾ ਰੂਟੀਨ 'ਚ ਆਉਂਦਾ ਹੀ ਰਹਿੰਦਾ ਵਾ।
ਹਾਂ, ਆਉਂਦਾ ਰਹਿੰਦਾ ਰੁਪਈਆ, ਆਉਂਦਾ ਰਹਿੰਦਾ।
ਤੇ ਜੇ ਵੀਡੀਓ ਨਾ ਵੀ ਬਾਈ ਚਾਂਸ ਪਾਈ ਜਾਵੇ, ਕੋਈ ਵੀਰ ਉਤਰਾ ਫੋਨ ਲਾ ਕੇ ਪੁੱਛ ਲਿਆ ਨਾ।
ਉੱਦਾਂ ਵੀਰ ਭਰਾ। ਹਾਂਜੀ ਹਾਂਜੀ,
ਠੀਕ ਹੈ, ਪਹਿਲਾਂ ਮੱਝ ਹੀ ਵਿਖਾ ਦਈਏ।
ਦਿਖਾ ਲਾ ਵੀਰ, ਮੱਝ ਦਿਖਾ ਲਾ।
ਮਗਰ ਕੱਟੀ ਜੇ ਵੀਰ ਜੀ ਇਹਦੇ?
ਕੱਟੀ ਹਰਪ੍ਰੀਤ ਜੀ, ਕੱਟੀ।
ਕੱਟੀ ਕਾਫੀ ਖੂਬਸੂਰਤ ਆ, ਸੋਹਣੀ ਕੱਟੀ ਆ ਮਗਰ। ਨੀਲੀ ਦੀ ਆ ਜਿਹੜੀ, ਆਪਾਂ ਦੇਖ ਸਕਦੇ ਹਾਂ, ਅੱਖਾਂ ਵੀ ਬਿੱਲੀਆਂ ਤੇ ਪੈਰ ਵੀ ਪਿਛਲੇ ਤੇ ਚਿੱਟੇ ਆ। ਤਾਜੀ ਸੂਈ ਆ ਜੇ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਦੂਸਰਾ ਸੂਆ ਸੂਈ ਹੈ ਹਰਪ੍ਰੀਤ ਜੀ।
ਅੱਛਾ, ਕਿੰਨੇ ਦਿਨ ਹੋਏ ਜੇ ਸੂਈ ਨੂੰ?
ਹਾਂਜੀ, ਅੱਜ ਦੂਜਾ ਦਿਨ ਹੈ ਹਰਪ੍ਰੀਤ ਜੀ ਸੂਈ ਨੂੰ।
ਦੂਸਰਾ ਦਿਨ ਆ।
ਹਾਂ, ਦੂਸਰਾ ਦਿਨ ਹੈ।
ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਬੋਲਾ ਹੈ ਜੀ 10 ਕਿਲੋ ਤਿਆਰ ਕਰ ਗਈ ਆ।
ਤਿਆਰ ਹੋ ਗਿਆ 10 ਲੀਟਰ?
ਕੰਡੇ ਵਾਲਾ ਹਰਪ੍ਰੀਤ ਜੀ 10 ਕਿਲੋ ਤਿਆਰ ਕਰ ਗਈ ਝੋਟੀ।
ਕਿੰਨਾ ਕੁ ਚਵਾਈ ਜਾਊਗੀ?
ਹਰਪ੍ਰੀਤ ਜੀ, ਘਰ ਵਾਲਿਆਂ ਦੇ ਵੀ 14-15 ਕਿਲੋ ਦੁੱਧ ਦਿੰਦੀ ਆ।
ਅੱਛਾ,
ਜਿਹੜੇ ਹਿਸਾਬ ਨਾਲ ਬੋਲੇ ਤੇ ਚੱਲਣ ਡਈ, 14-15 ਕਿਲੋ ਦੇ ਦੂਗੀ ਫੇਰ।
ਲਿਆ ਫਿਰ ਖੋਲੋ ਹਾਂ, ਤੋਰ ਦਈਏ। ਬਾਕੀ ਮਗਰ ਕੱਟੀ ਬੜੀ ਸੋਹਣੀ ਆ ਜਿਹੜੀ ਇਹਦੇ।
ਕੱਟੀ ਚੰਗਾ ਟੀਕਾ ਹਰਪ੍ਰੀਤ ਜੀ ਭਰਾਇਆ ਉਹਨੇ।
10 ਲੀਟਰ ਜਿਹੜਾ ਬੋਲਾ ਹੀ ਤਿਆਰ ਦੱਸਦੇ ਇਹਦੇ ਕੋਲ। ਬਾਕੀ ਧੁੰਦ ਅੱਜ ਵੀ ਜਿਹੜੀ ਪੂਰੀ ਪਈ ਆ। ਹੁਣ ਧੁੰਦਾਂ ਦੇ ਵੀ ਦਿਨ ਆ, ਧੁੰਦਾਂ ਪੈਣੀਆਂ ਹੀ ਆ। ਉਤਰੇ ਜਿਹੜਾ ਕੱਦ ਕਾਠ, ਬੋਡੀ weight ਜਿਹੜਾ ਇਹਦਾ ਚੰਗਾ ਹੈ। ਤੇ ਵੀਰ ਜੀ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ 80 ਵੀ ਕਰਦੇ, 85 ਵੀ ਕਰਦੇ ਆ, ਤੇ 75,000 ਰੁਪਏ ਦੇ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ, ਪਹੁੰਚ ਕਰ ਦੇਣੀ ਆ।
100 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਲੈ ਜਾਣਾ।
ਹਾਂ, ਆਪਣੀ ਜਿੱਦਾਂ ਮਰਜ਼ੀ ਹਰਪ੍ਰੀਤ ਜੀ ਚੱਲਦਾ ਸਾਰੇ ਬਰਾਬਰ ਹੈ ਹਰਪ੍ਰੀਤ ਜੀ।
ਤੇ ਥਣ ਥੁਣ ਓਕੇ ਪੂਰੇ, ਕੋਈ ਵਾਧ ਘਾਟ?
ਨਹੀਂ ਹਰਪ੍ਰੀਤ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ ਇੱਕ ਵਾਰੀ।
ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਗਾਵਾਂ ਦੇ ਵਿੱਚ ਭਾਅ ਹੌਲੇ ਹੀ ਕਰ ਦਈਏ ਸਾਰੇ ਹੀ।
ਭਾਅ ਹਰਪ੍ਰੀਤ ਜੀ ਹੌਲੇ ਹੀ ਕਰਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ ਪਹਿਲੇ ਨੰਬਰ ਤੇ, ਇਹਦੇ ਬਾਰੇ ਦੱਸ ਦਈਏ।
ਇਹ ਆ ਵੀ ਦੂਸਰਾ ਸੂਆ ਸੂਈ ਆ।
ਅੱਛਾ।
ਤੇ ਇਹਦੇ ਥੱਲੇ 10 ਕਿਲੋ ਲੀਟਰ ਦਾ ਦੁੱਧ ਤਿਆਰ ਆ।
ਹੈਗਾ 10 ਲੀਟਰ?
ਦਾ ਕਿ ਜਿੱਦਾਂ ਮਰਜੀ ਵੀਰ ਭਰਾ ਮੇਰੇ ਘਰ ਕਣ ਕੇ ਚੋਵੇ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਹਰਪ੍ਰੀਤ ਜੀ ਆਓ ਬੱਚਾ ਹੀ ਅੰਦਾਜ਼ਾ ਲਾ ਲੇ, ਕੋਈ 20 ਦਿਨ, ਕੋਈ 25 ਦਿਨ ਲਾ ਲੇ।
ਅੱਛਾ।
ਠੀਕ ਹੈ ਹਰਪ੍ਰੀਤ ਜੀ, ਭਰਾਇਆ ਨਾ ਵੱਛੀ ਦਾ 3000 ਦਾ ਤੇ ਵੱਛਾ ਆ ਗਿਆ।
ਵੱਛਾ ਬੜਾ ਪਲਿਆ ਜੇ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਲਿਆ ਫਿਰ ਤੋਰੀਏ। ਹਾਂ, 10 ਕਿਲੋ ਦੁੱਧ ਜਿਹੜਾ ਤਿਆਰ ਦੱਸਦੇ ਇਹਦੇ ਕੋਲ। ਬਾਕੀ ਇੱਥੇ ਆ ਕੇ ਚਵਾਈ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆ। ਹਵਾਨਾ ਗਾਂਹ ਨੂੰ ਰੱਖਦੀ ਜ਼ਿਆਦਾ। ਤੇ ਇਹਦੇ ਵਿੱਚ ਕਿੰਨੇ ਚ ਪਹੁੰਚ ਕਰ ਦਈਏ?
ਹਰਪ੍ਰੀਤ ਜੀ ਮੁੱਲ ਇਹਦਾ 35 ਵੀ ਕਰੀਦਾ, 30 ਵੀ ਕਰੀਦਾ।
ਅੱਛਾ।
ਇਹ 27,000 ਦੀ ਪਹੁੰਚ ਕਰ ਦਾਂਗੇ।
27,000 ਚ ਪਹੁੰਚ ਹੈ।
ਕਰ ਦਾਂਗੇ ਹਰਪ੍ਰੀਤ ਜੀ।
ਤੇ 10 ਲੀਟਰ ਘਰੋਂ ਚਵਾ ਦੋਗੇ?
10 ਕਿਲੋ ਹਰਪ੍ਰੀਤ ਮੇਰੇ ਘਰ ਜਿੱਦਾਂ ਮਰਜੀ ਵੀਰ ਭਰਾ ਆਣ ਕੇ ਚੋਵੇ।
ਠੀਕ ਹੈ ਜੀ।
ਹਾਂਜੀ।
ਹੁਣ ਇੱਕ ਹੋਰ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਗਾਂ, ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਆ ਵੀ ਘਰ ਵਾਲੇ ਨੇ ਤੀਸਰਾ ਸੂਆ ਸੂਈ ਆ।
ਅੱਛਾ।
ਇਹਨੂੰ ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ, ਮਗਰ ਵੱਛੀ ਆ, ਉਹ ਨੁਕਰੇ ਬੱਝੀ ਇਹਦੀ।
ਠੀਕ ਆ।
ਹਾਂਜੀ
ਉਹ ਵੱਛੀ ਜੇ, ਬਾਕੀ ਵੱਧ ਵੀ ਹੋ ਸਕਦੀ ਆ, ਕੋਈ ਆਪਣੀ ਸਮਝ ਨਾਲ ਵੇਖ ਲੇ।
ਹਾਂਜੀ ਹਾਂਜੀ, ਆਪਣੀ ਸਮਝ ਨਾਲ ਲੈ ਜਾਓ।
ਤੇ ਕਿੰਨਾ ਜਿਹਦੇ ਕੋਲ ਦੁੱਧ
ਦੁੱਧ ਹਰਪ੍ਰੀਤ ਇਹਦੇ ਥੱਲੇ ਹੈਗਾ ਜੋ 8 ਕਿਲੋ ਇਹਦੇ ਥੱਲੇ ਵੀ ਤਿਆਰ ਬਿਲਕੁਲ ਤੇ ਸਰ ਬਰਾਬਰ ਹੈ ਵੀ ਥਾਣਾ ਦੀ ਕੋਈ ਕੋਈ ਵਾਧ ਕਰ ਗਰੰਟੀ ਹੋਰ ਹਰਪ੍ਰੀਤ ਜੀ ਆਪਣੀ।
ਤਿਆਰ ਆ? ਥਣ ਥਣ ਪੂਰੇ ਆ, ਕੋਈ ਵਾਧ ਘਾਟ? ਲੈ ਫਿਰ ਤੋਰ ਦੋ ਇਹਨੂੰ। ਬਾਕੀ ਸੂਈ ਸਵਾਈ ਆ ਇਹ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਹਰਪ੍ਰੀਤ ਜੀ 18,000 ਦੀ ਦੇ ਦਾਂਗੇ।
ਇਹ 18,000 ਦੀ ਕਰਨਾ ਮੌਕੇ ਤੇ ਮਾਣ ਤਾਣ ਹੋਰ ਪਹੁੰਚ ਹੀ ਕਰਨੀ 100 ਕਿਲੋਮੀਟਰ ਤੱਕ।
18,000 ਦੀ। 17 ਦੀ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ ਹਰਪ੍ਰੀਤ ਜੀ।
ਤੇ ਉਹ ਗਾਂ ਦੀ ਵੀ ਪਹੁੰਚ ਹੀ ਆ, ਪਹੁੰਚ ਹੀ ਆ ਸਾਰੀਆਂ ਦੀ।
ਉਹਦੀ ਵੀ ਪਹੁੰਚ ਹੀ ਹਰਪ੍ਰੀਤ ਜੀ, ਸਾਰੀਆਂ ਪਹੁੰਚ ਹੀ ਹਰਪ੍ਰੀਤ ਜੀ।
ਤੇ ਹੁਣ ਇੱਕ ਹੋਰ ਐਂਡ ਤੇ ਆ ਗਈ, ਇਹ ਤਾਜੀ ਸੂਈ ਜਾਪਦੀ ਜੇ।
ਹਾਂਜੀ ਹਰਪ੍ਰੀਤ ਜੀ, ਕੱਲ੍ਹ ਦੀ ਸੂਈ ਹੈ ਜੀ।
ਆਹ ਬੱਚਾ ਜਿਹੜਾ ਇਹਦਾ ਛੋਟਾ ਜਿਹਾ।
ਹਾਂਜੀ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਪਰਸੋਂ ਰਾਤ ਦੀ ਸੂਈ, 8 ਕਿਲੋ 9 ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ ਵੀ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਜੀ 12-13 ਕਿਲੋ ਰਮਾਨ ਤੇ ਚੋਈ ਜਾਊ।
ਲਿਆ ਫਿਰ ਤੋਰ ਦਈਏ। ਬਾਕੀ ਇੱਕ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਲੁੱਪੇ ਚ ਵੀ ਤੇ ਉਸ ਤਰ੍ਹਾਂ ਵੀ ਥੋੜੀ ਸਾਂਭੀ ਘੱਟ ਆ ਕਿਸੇ ਵੀਰ ਨੇ। ਲੈ ਆ ਵੀਰ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹ ਵੀ ਹਰਪ੍ਰੀਤ ਜੀ ਮੁੱਲ ਭਾਵੇਂ 30 ਕਹੇ 32 ਕਹੇ, 27,000 ਪਹੁੰਚ ਕਰ ਦਾਂਗੇ ਜੀ।
ਅੱਛਾ, ਇਹਦੇ 27,000 ਚ ਪਹੁੰਚ ਕਰ ਦੋਗੇ?
ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ, ਬੜੇ ਇਹੋ ਬੇਨਤੀ ਹਰਪ੍ਰੀਤ ਜੀ, ਇੱਥੇ ਆਓ, ਆਪਣੀ ਚਵਾਈ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਪਸ਼ੂ ਚਾਰ ਵੀਰ ਜੀ ਉਹਨਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰਕੇ, ਚੁਆਈ ਕਰਕੇ, ਪਾਸ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।